ਸ਼ਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ, Nanak ਸਾਰ ਨਾ ਜਾਣਾ ਤੇਰੀ।
ਕਿ ਪ੍ਰੇਮ ਪਦਾਰਥ ਵੀ ਕਿਹਾ ਹੋਇਆ, ਗਿਆਨ ਪਦਾਰਥ ਵੀ ਕਿਹਾ ਹੋਇਆ। ਅਸਲ ਵਿੱਚ ਦੋਏ ਇੱਕੋ ਨੇ, ਗਿਆਨ ਔਰ ਪ੍ਰੇਮ ਦੋ ਨਹੀਂ ਹੁੰਦੇ। ਗਿਆਨ ਹੁੰਦਾ ਮਨ ਔਰ ਚਿੱਤ ਦਾ ਆਪਸ ਵਿੱਚ ਹੀ ਸਕੇ ਭਾਈਆਂ ਦਾ ਪ੍ਰੇਮ ਹੋ ਜਾਂਦਾ। ਜਿੰਨਾ ਚਿਰ ਇਹਨਾਂ ਨੂੰ ਗਿਆਨ ਨਹੀਂ, ਇਹ ਆਪਾਂ ਵਿਰੋਧੀ ਨੇ। ਵਿਰੋਧ ਇਹਨਾਂ ਦਾ ਓਨਾ ਚਿਰ ਹੈ ਜਿੰਨਾ ਚਿਰ ਸਗੇ ਭਾਈਆਂ ਵਾਲਾ ਇਹਨਾਂ ਨੂੰ ਖਿਆਲ ਨਹੀਂ ਹੈ, ਖਬਰ ਨਹੀਂ ਹੈ। ਸਗੇ ਭਾਈਆਂ ਅਸੀਂ ਤਾਂ ਇੱਕੋ ਹੀ ਆ, ਜਿੰਨਾ ਚਿਰ ਇਹ ਗਿਆਨ ਨਹੀਂ ਹੁੰਦਾ ਓਨਾ ਚਿਰ ਵਿਰੋਧ ਹੈ ਇਹਨਾਂ ਦੇ ਚਿੱਤਰ ਨੂੰ। ਜਦ ਇਹਨਾਂ ਨੂੰ ਗਿਆਨ ਹੋ ਗਿਆ ਨਾਲੇ ਪ੍ਰੇਮ ਹੋ ਗਿਆ। ਇੱਕ ਸਿੱਕੇ ਦੇ ਦੋ ਪਹਿਲੂ ਨੇ, ਪ੍ਰੇਮ ਔਰ ਗਿਆਨ। ਇੱਥੇ ਪ੍ਰੇਮ ਪਟੋਲਾ ਐਸਾ ਦਿੱਤਾ,
ਢੱਕਣ ਕੂ ਹੈ ਵੈਸੇ, ਥੱਲੇ ਦਲੈਂਕੜ ਹੈ।
ਹਾਂ ਕੋਈ ਹੈ, ਹਾਂ ਚੱਕਣ ਵਾਸਤੇ
ਅੱਛਾ ਜੀ, ਅੱਛਾ, ਢੱਕਣ ਕੋ ਪਤ ਮੇਰੀ।
ਕੂਏ ਬੋਲਦੇ ਤੇ ਅੱਗੇ ਕੋ ਤਾਂ ਉਰਦੂ ਦਾ ਲਫ਼ਜ਼ ਹੈ।
ਅੱਛਾ, ਨਾਲੇ ਇਹ ਹੈ ਵੀ ਉਹਦੇ 'ਚ ਲਿਖਿਆ ਹੋਇਆ ਹੈ ਦਾਨਾ ਬੀਨਾ ਸਾਈਂ ਮੈਂਡਾ, ਇਹ ਥੋੜੀ ਲਹਿੰਦੀ ਭਾਸ਼ਾ ਲੱਗਦੀ ਹੈ ਨਾ।
ਹਾਂ ਹਾਂ ਹਾਂ,
ਠੀਕ ਹੈ ਜੀ। ਹਾਂਜੀ, ਦਾਨਾ ਬੀਨਾ ਸਾਈਂ ਮੈਂਡਾ, Nanak ਸਾਰ ਨਾ ਜਾਣਾ ਤੇਰੀ।
ਸਾਡਾ ਪੀਣਾ ਸਾਈ ਮਿਲਦਾ, ਬਾਕੀ ਜਿਹੜਾ ਦਾਨ ਦਾਨਾ ਨੂੰ ਤਾਂ ਚੁਗਣਾ ਇਹਦਾ ਸਾਈ ਦਾ, ਜਿਹੜਾ ਸਰੀਰ ਦੀ ਖੁਰਾਕ ਹੈ ਤਾਂ ਸਾਈ ਮਿਲਦਾ।
ਅੱਛਾ,
Nanak ਸਾਲ ਨਾ ਜਾਣਾ ਤੇਰੀ। Nanak ਕਹਿੰਦਾ ਮੈਨੂੰ ਤੇਰੇ ਮਨ ਵਿੱਚ ਕੀ ਹੈ ਮੈਨੂੰ ਕੋਈ ਗਿਆਨ, ਤੇਰੇ ਬਾਰੇ ਮੈਨੂੰ ਕੋਈ ਗਿਆਨ ਨਹੀਂ, ਮੇਰੇ ਬਾਰੇ ਤੈਨੂੰ ਸਾਰਾ ਗਿਆਨ।
ਦਾਨਾ ਬੀਨਾ ਤੋਂ ਕੀ ਭਾਵ ਬਣਦਾ ਜੀ?
ਦਾਨਾ ਦੇਣ ਵਾਲਾ ਬਿਨਾਂ ਚੁਗਣ ਵਾਲਾ, ਚਿੱਤਰ ਮਨ, ਚਿੱਤਰ ਮਨ ਮਾਨਾ ਚਿੱਤ ਇੱਕ ਬੁਰਕੀ ਨੂੰ ਦੇ ਰਿਹਾ ਖਾ ਰਿਹਾ।
ਅੱਛਾ ਜੀ, ਅੱਛਾ ਜੀ,
ਸਤਿਗੁਰ ਹੈ ਜਿਹੜਾ ਗਿਆਨ ਦੇ ਰਿਹਾ, ਜਿਹੜਾ ਗਿਆਨ ਲੈ ਰਿਹਾ।
ਹੂੰ, ਅੱਛਾ ਜੀ,
ਇਹ ਦਾਨਾ ਵੀ ਦੋਏ ਨੇ, ਆਪੇ ਦਾਨਾ ਆਪੇ ਵੀ ਆਪੇ ਦਾਨਾ ਆਪੇ ਵੀ ਵੀ ਕਿਹਾ ਨਾ ਤਾਂ ਹੀ।
ਅੱਛਾ ਜੀ, ਨਾ, ਠੀਕ ਹੈ ਜੀ, ਹਾਂਜੀ। ਸਾਰ ਨਾ ਜਾਣਾ ਤੇਰੀ, ਇਹ ਹੁਣ ਪਰਮੇਸ਼ਰ ਦੀ ਗੱਲ ਆ ਰਹੀ ਹੈ।
ਹਾਂ, ਪਰਮੇਸ਼ਰ ਦੀ ਇਹ ਗੱਲ ਹੈ।
ਠੀਕ ਹੈ, ਠੀਕ ਹੈ। ਪਰ ਇਹ ਆਮ ਜਿਹੜਾ ਪਟੋਲਾ ਹੈ, ਇਹ ਕਹਿੰਦੇ ਆ ਰੇਸ਼ਮੀ ਕੱਪੜਾ ਹੁੰਦਾ। ਇਹ ਸ਼ਬਦ ਆਮ ਸਾਡੇ ਪਿੰਡ 'ਚ ਬੜਾ ਪੜ੍ਹਿਆ ਜਾਂਦਾ ਸੀ ਜੀ। ਇਹ ਸ਼ਬਦ ਇਹ ਸ਼ਬਦ ਮੈਨੂੰ ਸਭ ਤੋਂ ਪਹਿਲਾਂ ਯਾਦ ਹੋਇਆ ਸੀ, ਕਿਉਂਕਿ ਰੁਮਾਲਾ ਦੇਣ ਸਮੇਂ ਪੜ੍ਹਿਆ ਜਾਂਦਾ ਸੀ।
ਅੰਮ੍ਰਿਤਸਰ ਪੜ੍ਹਦੇ ਨੇ, ਜਦੋਂ ਮੱਕੇ ਤੋਂ ਹੀ ਕੁਫਰ ਚਾਲੂ ਹੋ ਜਾਏ ਫਿਰ ਮਸਜਿਦ ਵਾਲਿਆਂ ਦੀ ਕੀ ਹਸਤੀ, ਕੁਫਰ ਤੋਂ ਉਲਟ ਚਲੇ ਜਾਣ। ਉਹਨਾਂ ਨੇ ਕੁਫਰ ਤੋਂ ਉਲਟ ਗਿਆ ਛੇਕਿਆ, ਤੁਸੀਂ ਹੋਰ ਕੁਝ ਕਹਿ ਉਹ ਕੁਫਰ ਹੈ, ਫਿਰ ਉਹਨਾਂ ਦਾ ਕੁਫਰ ਹੈ ਤੇ ਤੁਹਾਡਾ ਕੁਫਰ ਹੈ, ਉਹਨਾਂ ਦਾ ਕੁਫਰ ਹੈ। ਇੱਕ ਤਾਂ ਕੁਫਰ ਹੈ ਉਦੋਂ ਕਹਿੰਦਾ ਜੋ ਅਰਥ ਕਰਦੇ ਆਪਾਂ ਇਹ ਕੁਫਰ ਹੈ, ਜਾਂ ਫਿਰ ਜਿਹੜਾ ਉਹ ਪ੍ਰਚਾਰ ਕਰਦੇ ਨੇ ਉਹ ਕੁਫਰ ਹੈ।
ਹਾਂਜੀ,
ਇੱਕ ਕੁਫਰ ਜ਼ਰੂਰ ਹੈ ਦੋਹਾਂ ਚੋਂ।
ਠੀਕ। ਪਰ ਆਪਾਂ ਨਾ ਅਰਥ ਸਾਰੇ ਚੇਤਨ ਦੇ ਕਰਦੇ ਹਾਂ, ਉਹਨਾਂ ਨੇ ਸਾਰੇ ਅਰਥ ਜੜ ਦੇ ਕੀਤੇ ਹੋਏ।
ਇਹ ਨਹੀਂ ਮੈਨੂੰ ਪਤਾ ਜੜ ਦੇ ਚੇਤਨ ਦਾ। ਇਹ ਤਾਂ ਜਿਹੜਾ ਸੰਗਤ ਦੱਸੂ, ਸੰਗਤ ਹਰ ਪ੍ਰਭ ਵਸੈ ਜੀਉ।
ਬਸ ਜੀ।
ਇਹ ਤਾਂ ਸੰਗਤ ਫੈਸਲਾ ਕਰੂ, ਹਰ ਪ੍ਰਭ ਫੈਸਲਾ ਕਰੂ ਆਪ, ਪਰ ਇੱਕ ਕੁਫਰ ਜ਼ਰੂਰ ਹੈ। ਇਹ ਨਾ ਸੰਗਤ ਨੇ ਇਹ ਮੰਨ ਲਿਆ ਤਾਂ ਛੇਕੇ ਤਾਂ ਹੋ ਗਏ, ਫਿਰ ਕੁਫਰ ਕਿਹੜਾ ਦੋਹਾਂ ਚੋਂ, ਇਹ ਸੰਗਤ ਦੱਸੂ। ਸੰਗਤ ਦੇ ਅੱਗੇ ਫੈਸਲਾ ਹੈ, ਆਦਮੀ ਕੋਈ ਨਹੀਂ ਇਹਦਾ ਫੈਸਲਾ ਕਰ ਸਕਦਾ। ਉਸ ਕੁਫਰ ਦੇ ਖਿਲਾਫ ਕੇਸ ਤਿਆਰ ਕਰਕੇ ਦਿੱਤਾ। ਆਹ ਕੇਸ ਤਿਆਰ ਹੋ ਰਿਹਾ, ਫਾਈਲ ਤਿਆਰ ਹੋ ਰਹੀ ਹੈ ਕੇਸ। Gurbani ਦੇ ਜੋ ਅਰਥ ਨੇ ਉਹਨਾਂ ਦੇ ਕੁਫਰ ਦੇ ਖਿਲਾਫ ਇੱਕ ਕੇਸ ਫਾਈਲ ਕੀਤਾ। ਸੰਗਤ ਫੈਸਲਾ ਕਰੂ ਕੁਫਰ ਕਿਹੜਾ, ਮੈਂ ਫੈਸਲਾ ਕਰ ਸਕਦਾ ਨਾ ਉਹ ਕਰ ਸਕਦਾ। ਹਾਂਜੀ,
ਮਹੱਲਾ ਪੰਜਵਾਂ। ਪੈਂਡੇ ਸਿਮਰਣੀ ਅਬ ਕਿਛ ਲੱਧਮ, ਬਿਖਮ ਨ ਡਿਠਮ ਕੋਈ। ਜਿਸ ਪਤ ਰੱਖੈ ਸੱਚਾ ਸਾਹਿਬ, Nanak ਮੇਟ ਨ ਸਕੈ ਕੋਈ।
ਤੈਨੇ ਸਿਮਰਨ ਤੇਰੇ ਸਿਮਰਨ ਚੋਂ ਸਭ ਕੁਝ ਲੱਭ, ਸਭ ਕੁਝ ਲੱਭ ਜਾਂਦਾ। ਜੇ ਤੈਨੂੰ ਸਿਮਰ ਲਈਏ ਤਾਂ ਕੋਈ ਚੀਜ਼ ਐਸੀ ਵਸਤੂ ਬਚਦੀ ਹੋਈ ਨਹੀਂ ਜਿਹਦੀ ਲੋੜ ਹੋਵੇ ਸਾਨੂੰ। ਸਭ ਕੁਝ ਲੱਭ,
ਹਾਂਜੀ
ਫਿਕਮਨਾ ਡਿੱਠਮ ਕੋਈ ਕੋਈ ਵੀ ਚੀਜ਼ ਔਖੀ ਨਹੀਂ ਰਹਿ ਜਾਂਦੀ, ਕੋਈ ਚੀਜ਼ ਮੁਸ਼ਕਲ ਲੱਗਦੀ ਨਹੀਂ। ਸਭ ਤੋਂ ਮੁਸ਼ਕਲ ਹੈ ਮੌਤ ਤੋਂ ਬਚਣਾ, ਇਹ ਵੀ ਔਖਾ ਨਹੀਂ ਰਹਿ ਜਾਂਦਾ। ਸਭ ਤੋਂ ਔਖਾ ਕੀ ਹੈ? ਮੌਤ ਦਾ ਇਲਾਜ।
ਹਾਂਜੀ।
ਬੜੇ ਬੜੇ ਹਸਪਤਾਲ, ਬੜੇ ਬੜੇ ਡਾਕਟਰ ਨੇ, ਸਰਕਾਰਾਂ ਨੇ, ਐਡੇ ਐਡੇ ਰਾਜੇ ਨੇ, ਪੈਸੇ ਨੇ, ਇਹ ਇਲਾਜ ਤੋੜਦੇ ਨੇ, ਮਿਲਦਾ ਹੀ ਨਹੀਂ। ਇਹ ਬਿਖਮ ਹੈ ਸਭ ਤੋਂ, ਇਹ ਵੀ ਬਿਖਮ ਨਹੀਂ ਰਿਹਾ।
ਠੀਕ ਹੈ।
Nanak ਨਾ ਮਿਲੇ ਤਾਂ ਜੀਵਾ ਆ ਤਾਂ ਗਿਆ ਉੱਥੇ ਬਿਖਮ ਕਾਹਦਾ ਰਹਿ ਗਿਆ।
ਹਾਂਜੀ। ਜਿਸ ਪਤ ਰੱਖੈ ਸੱਚਾ ਸਾਹਿਬ, Nanak ਮੇਟ ਨ ਸਕੈ ਕੋਈ।
ਇਹ ਗੱਲ ਜ਼ਰੂਰ, ਜਿਸ ਪਤ ਰੱਖੇ ਸੱਚਾ ਸਾਹਿਬ, ਭਗਤ ਨੂੰ ਜੇ ਜਲਾਲਤ ਦੇ ਭੇਸ ਦੀ ਅਵਸਥਾ ਵਿੱਚ ਰੱਖਣਾ ਚਾਹੇ, ਦੁਨੀਆ ਦੀ ਨਿਗਾਹ ਭਗਤ ਦੇ ਪ੍ਰਤੀ ਚੰਗੀ ਨਾ ਹੋਵੇ, ਚੰਗਾ ਨਾ ਸਮਝੇ ਦੁਨੀਆ, ਪਤ ਉਹਦੀ ਸੰਸਾਰ 'ਚ ਹੋਵੇ ਨਾ, ਸਾਰੇ ਉਹਨੂੰ ਮਾੜਾ ਕਹਿਣ, ਬੁਰਾ ਕਹਿਣ, ਘਟੀਆ ਕਹਿਣ, ਕਿ ਦੂਏ ਪਾਸੇ ਵਾਲਾ ਧੜਾ ਭਾਰੀ ਹੋਵੇ। ਜਿਸ ਪਤ ਰੱਖੇ ਸੱਚਾ ਸਾਹਿਬ, Nanak ਮੇਟ ਨਾ ਸਕੇ। ਉਹ ਨਹੀਂ ਮੇਟਣੀ ਆਪਾਂ ਨੂੰ। ਕੋਈ ਠੀਕ ਹੈ ਜਿਹੜੀ ਪੱਤ ਉਹ ਰੱਖਦਾ। ਜੇ ਮਿਰਤਕ ਕੋ ਬਿਸ਼ਟਾ ਮੈਂ ਲੜਾਏ, ਜੇ ਉਹਨੂੰ ਕਤਲ ਕਰਕੇ ਬਿਸ਼ਟਾ ਦੇ ਵਿੱਚ ਵੀ ਸਿੱਟ ਦੇਣ, ਸੰਸਕਾਰ ਵੀ ਨਾ ਕਰਨ, ਤਾਂ ਮਿਰਤਕ ਦਾ ਕਿਆ ਘਟ ਜਾਏ, ਮਿਰਤਕ ਦਾ ਕੀ ਕਰੂ। ਜੇ ਮਿਰਤਕ ਕੋ ਚੰਦਨ ਮੈਂ ਜਲਾ ਚੜਾਏ, ਇਸ ਤੇ ਮਿਰਤਕ ਕਬਰ ਫਲ ਪਾਏ। ਜੇ ਜੇ ਕਿਤੇ ਸਾਖਤ ਨੂੰ ਚੰਦਨ ਦੇ ਢੇਰ ਲਾ ਕੇ ਵਿੱਚ ਸਾੜ ਦੇਣ, ਉਹਦੇ ਸਾਖਤ ਨੂੰ ਉਹ ਚੋਂ ਕੀ ਮਿਲ ਜਾਣ।
ਠੀਕ ਹੈ ਜੀ।
ਜਿਸ ਪਤ ਰੱਖੇ ਸੱਚਾ ਸਾਹਿਬ, Nanak ਮੇਟ ਨਾ ਸਕੇ ਕੋਈ।
ਕੋਈ।
ਜੇ Nanak ਦੇ ਇੱਟਾਂ ਮਾਰਤੀਆਂ ਬਗਦਾਦ ਵਿੱਚ ਜਾ ਕੇ, ਸੱਚੇ ਸਾਹਿਬ ਦੀ ਮੌਤ ਸੀ। ਆ ਪੰਜਵੇਂ ਪਾਤਸ਼ਾਹ ਨੂੰ ਵੀ ਤੇ ਬਿਠਾਲ ਦਾ ਮੌਤ ਸੀ,
ਹਾਂਜੀ, ਨੌਵੇਂ ਪਾਤਸ਼ਾਹ ਦਾ ਸੀਸ ਲੈ ਲਿਆ।
ਨੌਵੇਂ ਪਾਤਸ਼ਾਹ ਦਾ ਸੀ ਲੈ ਸਾਹਿਬਜ਼ਾਦੇ ਬਿਮਾਰੀ ਖੜੇ ਕਰਤਾ। ਜਿਹੜੀ ਪਦ ਵਿੱਚ ਉਹ ਰੱਖੇ ਇਹਨੂੰ ਨਹੀਂ ਕੋਈ ਮੇਟ ਸਕਦਾ। ਇਹਨੂੰ ਹਾਥੀ ਮੂਹਰੇ ਨਹੀਂ ਸਿੱਟ ਦਿੱਤਾ ਕੋਠੜੀ ਬਣਾ ਕੇ ਕਬੀਰ ਨੂੰ। ਜਿਹੜੀ ਪਦ ਵਿੱਚ ਉਹ ਰੱਖੇ ਤੇਰਾ ਭਾਣਾ ਮਿੱਠਾ ਲੱਗਾ। ਉਹ ਵੀ ਤਾਂ ਟੈਸਟ ਹੈ, ਉਹੀ ਤਾਂ ਟੈਸਟ ਹੈ, ਹੋਰ ਇਹਦਾ ਟੈਸਟ ਕੀ ਲੈ ਲੂ ਕੋਈ? ਆਹ ਦੁਨਿਆਵੀ ਇੱਜ਼ਤ ਦਾ ਹੀ ਟੈਸਟ ਹੈ, ਹੋਰ ਕੋਈ ਟੈਸਟ ਨਹੀਂ ਭਗਤ ਦਾ, ਹੋਰ ਕੋਈ ਟੈਸਟ ਨਹੀਂ ਹੈ। ਸੰਸਾਰੀ ਇੱਜ਼ਤ ਨੂੰ ਇੱਜ਼ਤ ਮੰਨਦਾ ਜਾਂ ਨਹੀਂ ਮੰਨਦਾ?
ਠੀਕ ਹੈ ਜੀ।
ਮੈਂ ਕਹਿੰਦਾ ਦੁਨੀਆ ਕੀ ਵਡਿਆਈਆਂ ਕੀ ਸੇਤੀ ਜਾਲ, ਉਹ ਤਾਂ ਪਹਿਲਾਂ ਹੀ ਅੱਗ ਨਾਲ ਜਾਲੀ ਬੈਠੇ ਨੇ। ਜਲ ਹੀ ਜਗ ਜਾਲਿਆ ਦਿੱਤਾ ਨਾਮ ਵਿਸਾਰ। ਹਾਂਜੀ,
ਪੌੜੀ। ਹੋਵੈ ਸੁਖ ਘਣਾ ਦਈ ਧਿਆਈਐ, ਵੰਝੈ ਰੋਗਾਂ ਘਾਣ ਹਰ ਗੁਣ ਗਾਈਐ।
ਦਾਤੇ ਨੂੰ ਧਿਆਈਏ, ਦਾਤੇ ਨੂੰ ਧਿਆਈਏ, ਦੇਣ ਵਾਲੇ ਨੂੰ ਧਿਆਈਏ, ਬੜਾ ਸੁੱਖ ਹੁੰਦਾ। ਸੁਖੇ ਸੁੱਖ ਹੈ ਉਹ ਚ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਸੁੱਖ ਹੈ ਇਹਦੇ ਵਿੱਚ ਸੁੱਖ।
ਠੀਕ ਹੈ ਜੀ। ਵੰਝੈ ਰੋਗਾਂ ਘਾਣ ਹਰ ਗੁਣ ਗਾਈਐ।
ਪੰਜੇ ਰੋਗਾਂ ਘਾਣ ਹਰ ਗੁਣ ਗਾਈਏ, ਜੇ ਹਰ ਗੁਣ ਗਾਈਏ ਤਾਂ ਅਗਲੀ ਗੱਲ ਲੈ ਲਈਏ, ਧਿਆਈਏ ਤੇ ਬਾਅਦ ਹਰ ਗੁਣ ਗਾਉਣ ਲੱਗ ਜੀਏ। ਜਿਹਨੇ ਰੋਗ ਨੇ ਨਾ, ਇਹਨਾਂ ਦਾ ਘਾਣ ਬੰਨ, ਇਹਨਾਂ ਨੂੰ ਐ ਪੀੜ ਕੇ ਕੱਢ ਦਿੰਦਾ, ਜਿਵੇਂ ਕੋਲੂ ਤਿਲਾਂ ਚੋਂ ਤੇਲ ਬਾਹਰ ਕੱਢ ਦਿੰਦਾ, ਖਲ ਅੱਡ ਕਰ ਦਿੰਦਾ। ਜਿਹੜੇ ਖਾਲਾ ਨਾ ਖਲ ਅੱਡ ਕਰ ਦਿੰਦਾ, ਖਲ ਰੋਗ ਨੇ ਤਾਂ ਅੱਡ ਕਰ ਦਿੰਦਾ, ਤੇਲ ਤੱਤ ਜਿਹੜੀ ਖਲ ਹੁੰਦੀ ਹੈ ਬਾਹਰ ਕਰ ਦਿੰਦਾ।
ਠੀਕ ਹੈ ਜੀ। ਅੰਦਰ ਵਰਤੈ ਠਾਂਡ ਪ੍ਰਭ ਚਿਤ ਆਈਐ, ਪੂਰਨ ਹੋਵੇ ਆਸ ਨਾਏ ਮਨ ਵਸਾਈਐ।
ਅੰਦਰ ਵਰਤੇ ਠੰਡ, ਅੰਦਰ ਤਾਂ ਠੰਡ ਵਰਤਣੀ ਹੋਈ ਹੈ।
ਪ੍ਰਭ ਚਿਤ ਆਈਐ।
ਜਦ ਪ੍ਰਭ ਚਿੱਤ ਆਉਂਦਾ ਤਾਂ ਅੰਦਰ ਤਾਂ ਠੰਡ ਵਰਤਣੀ ਹੋਈ ਹੈ। ਉਹੀ ਤਾਂ ਹੇਮਕੁੰਟ ਹੈ, ਹੋਰ ਹੇਮਕੁੰਟ ਖਰੀ ਕਿਹੜੀ ਹੈ? ਉਹ ਹੇਮਕੁੰਟ ਤਾਂ ਉੱਥੇ ਬਣਨੀ ਹੋਈ ਹੈ, ਤਾਂ ਪ੍ਰਭ ਚਿੱਤ ਆਉਣਾ। ਹਾਂਜੀ,
ਠੀਕ ਹੈ ਜੀ। ਪੂਰਨ ਹੋਵੇ ਆਸ ਨਾਏ ਮਨ ਵਸਾਈਐ।
ਪੂਰਨ ਹੋਵੇ ਆਸ ਨਾਏ ਮਨ ਵਸਾਈਏ। ਜੇ ਰਾਮ ਨੂੰ ਮਨ ਦੇ ਵਿੱਚ ਵਸਾ ਲਈਏ ਤਾਂ ਜਿਹੜੀ ਆਸ ਲੈ ਕੇ ਆਇਆ ਸੀ ਸੰਸਾਰ 'ਚ, ਜਿਹੜੀ ਆਸ ਵਾਸਤੇ ਆਇਆ ਸੀ, ਉਹ ਆਸ ਪੂਰੀ ਹੋ ਜਾਂਦੀ।
ਕੋਇ ਨ ਲੱਗੈ ਬਿਘਨ ਆਪ ਗਵਾਈਐ, ਗਿਆਨ ਪਦਾਰਥ ਮਤ ਗੁਰ ਤੇ ਪਾਈਐ।
ਕੋਈ ਨਾ ਲੱਗੇ ਬਿਘਨ ਆਪ ਗਵਾਈਐ। ਆਪ ਗਵਾਈਐ ਦਾ ਮਤਲਬ ਆਪਣੀ ਮਰਜ਼ੀ ਤੇ ਆਗਦੀ ਏ, ਕੋਈ ਵਿਘਨ ਨਹੀਂ ਲੱਗਦਾ ਰਸਤੇ। Gurmat ਦੇ ਰਸਤੇ ਤੁਰਦਿਆਂ ਵਿਘਨ ਕਦ ਲੱਗਦਾ? ਜਦ ਆਪਣੀ ਮਰਜ਼ੀ ਜਾਂ ਕਿਸੇ ਦੀ ਮਰਜ਼ੀ ਮੰਨ ਲਈਏ, ਆਪਣੀ ਸੋਚ ਮੁਤਾਬਕ ਤੁਰਨ ਲੱਗ ਜੀਏ ਜਾਂ ਕਿਸੇ ਦੀ ਸੋਚ ਮੁਤਾਬਕ, Gurmat ਤੋਂ ਉਲਟ। ਤੇ Guru ਦੀ ਸੋਚ ਮੁਤਾਬਕ ਚੱਲੀਏ, ਕੋਈ ਵਿਘਨ ਨਹੀਂ ਲੱਗਦਾ। ਆਪ ਗਵਾਈਐ।
ਠੀਕ ਹੈ ਜੀ। ਗਿਆਨ ਪਦਾਰਥ ਮਤ ਗੁਰ ਤੇ ਪਾਈਐ।
ਗਿਆਨ ਪਦਾਰਥ ਅਤੇ ਗਿਆਨ ਨਾਲ ਆ ਗਿਆ ਪਦਾਰਥ, ਹੁਣ ਪ੍ਰੇਮ ਨਾਲ ਪਦਾਰਥ ਆਇਆ ਸੀ।
ਹਾਂਜੀ।
ਗਿਆਨ ਪਦਾਰਥ ਮਤ ਗੁਰ ਤੇ ਪਾਈ। ਗਿਆਨ ਪਦਾਰਥ ਵਾਲੀ ਮੱਤ ਹੈ ਜਿਹੜੀ, ਇਹ ਸਤਿਗੁਰ ਤੇ ਮਿਲਦੀ ਹੈ, ਇਹ ਅੰਤਰਾਤਮਾ ਤੋਂ ਮਿਲਦੀ ਹੈ, ਅੰਤਰਾਤਮਾ ਦੇ ਥਰੂ ਮਿਲਦੀ ਹੈ। ਪਾਣੀ ਧਰਤੀ ਦੇ ਉੱਤੇ ਚਾਹੀਦਾ ਤਾਂ ਫਲ ਫੁੱਲ ਬੂਟੇ ਵੇਲਾਂ ਫਸਲ ਹੁੰਦੀ ਹੈ, ਪਰ ਪਾਣੀ ਧਰਤੀ ਦੇ ਥੱਲੇ ਹੈ, ਥੱਲੇ
ਹਾਂਜੀ।
ਥੱਲੇ ਉੱਤੇ ਕੱਢ ਕੇ ਫਿਰ ਕੱਢ ਲੈਂਦੇ। ਜੇ ਥੱਲੇ ਬਣਾ ਹੋਵੇ ਫਿਰ ਕੀ ਕਰੀਏ ਬਈ? ਜੇ ਥੱਲੇ ਤਾਂ ਕੱਢ ਕੇ ਪੀ ਵੀ ਲਵਾਂਗੇ, ਫਸਲਾਂ ਵੀ ਬਣਾ ਲਾਂਗੇ, ਜੇ ਥੱਲੇ ਹੀ ਨਾ ਹੋਵੇ ਫਿਰ ਕੀ ਕਰਾਂਗੇ?
ਇਹ ਤਾਂ ਕਾਲ ਵਰਤੂਗਾ ਜੀ।
ਹਾਂ, ਇਹ ਗੁਰ ਤੋਂ ਹੀ ਪਾਈ ਆ ਮੱਤ, ਪਰ ਗੁਰ ਨੇ ਥੱਲੇੋਂ ਲਿਆ ਕੇ ਦਿੱਤੀ ਆ ਕੱਢ ਕੇ। ਗੁਰ ਕੋਲ ਵੀ ਨਹੀਂ ਸੀ ਇਹ, ਗੁਰ ਨੇ ਬੋਰ ਕੀਤਾ ਥੱਲੇ ਸਤਿਗੁਰ ਦੀ ਮਦਦ ਨਾਲ, ਇਹ ਅੰਦਰੋਂ ਥੱਲੇ ਹੀ ਲਿਆ ਆਈ ਹੈ। ਤੁਰਕੀ ਧੁਰ ਧੁਰ ਤੱਕ ਬੋਰ ਕੀਤਾ, ਗੱਲ ਸਮਝੀ ਤਾਂ ਪਤੇ ਪੱਲੇ ਪਈ।
ਠੀਕ ਹੈ।
ਗੁਰ ਕੋਲ ਜੇ ਮੱਤ ਹੋਵੇ, ਗੁਰ ਤਾਂ ਸਾਰਿਆਂ ਦੇ ਅੰਦਰ ਹੈ।
ਹਾਂਜੀ, ਠੀਕ ਹੈ ਜੀ।
ਸਭ ਕੁਝ ਘਰ ਮੈਂ, ਘਰ ਮੈਂ ਇਹਦਾ ਮਤਲਬ ਥੱਲੇ ਹੈ, ਡੂੰਘਾ ਹੈ, ਹੈ ਤਾਂ ਘਰ ਮੈਂ ਹੀ। ਹਾਂਜੀ,
ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਈਐ।
ਪਾਏ ਸਭੇ ਥੋਕ ਜਿਹਨ ਆਪ ਦਵਾਈ ਹੈ, ਜਿਹਨੂੰ ਆਪ ਦਵਾਈ ਹੈ ਮਤ, ਉਹਨੇ ਸਾਰੇ ਥੋਕ ਪ੍ਰਾਪਤ ਕਰ ਲਏ, ਸਾ ਹਰ ਕਿਸਮ ਦਾ ਗਿਆਨ ਪ੍ਰਾਪਤ ਕਰ ਲਿਆ ਉਹਨੇ।
ਠੀਕ ਹੈ ਜੀ।
ਹਾਂ,
ਤੂੰ ਸਭਨਾ ਕਾ ਖਸਮ ਸਭ ਤੇਰੀ ਛਾਈਐ।
ਤੂੰ ਸਭਨਾ ਕਾ ਗਲ ਸਭ ਤੇਰੀ ਛਾਈ ਹੈ। ਛਾਈ ਹੈ ਲਫ਼ਜ਼ ਬਹੁਤ ਇੰਪੋਰਟੈਂਟ। ਅਸੀਂ ਛਾਇਆ ਨੂੰ ਹਨੇਰਾ ਮੰਨਦੇ ਹਾਂ, ਮਾਇਆ ਦੀ ਛਾਇਆ ਹਨੇਰਾ ਹੁੰਦਾ, ਸੱਚ ਦੀ ਛਾਇਆ ਚਾਨਣ ਹੁੰਦਾ। ਜਿਵੇਂ ਸੂਰਜ ਦੀ ਛਾਇਆ ਧੁੱਪ ਚਾਨਣ, ਆਪਾਂ ਕਹਿੰਦੇ ਆ ਜਾਓ ਸੂਰਜ ਦੀ ਛਾਂ 'ਚ ਬੈਠੀਏ, ਬੈਠਾਂਗੇ ਤੇ ਧੁੱਪ 'ਚ।
ਹਾਂਜੀ।
ਜੇ ਦਰਖਤ ਦੀ ਛਾਂ 'ਚ ਬੈਠਾਂਗੇ ਫਿਰ ਸੂਰਜ ਵਿਚਾਲੇ ਫੜ ਜੂਗਾ। ਛਾਇਆ ਛਾਇਆ ਛਾਇਆ, ਸੱਚ ਦੀ ਛਾਇਆ ਚਿੱਟੀ ਹੁੰਦੀ ਹੈ, ਚਿੱਟੀ। ਅਗਿਆਨਤਾ ਰਹਿਤ ਹੁੰਦੀ ਹੈ, ਭਰਮ ਰਹਿਤ ਹੁੰਦੀ ਹੈ। ਸਭ ਤੇਰੀ ਛਾਈ ਹੈ ਤੇ ਤੂੰ ਛਾਇਆ ਹੋਇਆ, ਜਿੰਨੇ ਏਰੀਏ ਤੂੰ ਛਾਇਆ ਹੋਇਆ ਉਹ ਤੇਰੀ ਛਾਇਆ, ਸਰਬ ਵਿਆਪੀ ਹੈ, ਤੇਰੀ ਛਾਇਆ ਹੀ ਹੈ।
ਹਾਂ ਹਾਂ। ਠੀਕ ਹੈ ਜੀ।